ਕਈਆਂ ਨੇ Law of attraction ਬਾਰੇ ਸੁਣਿਆ ਹੋਵੇਗਾ, ਕਈ ਕਿਤਾਬਾਂ ਵੀ ਪੜ੍ਹਦੇ ਹੋਣਗੇ ਜਾਂ ਪੜ੍ਹੀਆਂ ਵੀ ਹੋਣਗੀਆਂ, ਪਰ ਸਾਡੇ ਗੁਰੂ ਸਾਹਿਬਾਨਾਂ ਨੇ ਇਸ ਨੂੰ ਬਹੁਤ ਸਦੀਆਂ ਪਹਿਲਾਂ ਹੀ ਦੱਸ ਦਿੱਤਾ ਹੈ, ਕਈ ਸੌ ਸਾਲ ਪਹਿਲਾਂ ਹੀ ਦੱਸ ਦਿੱਤਾ ਹੈ। ਦੇਖੋ, Gurbani ਗੁਰੂ ਅਨੁਸਾਰ ਜੋ Law of attraction ਹੈ, ਉਹ ਇਸ ਤਰ੍ਹਾਂ ਕੰਮ ਕਰਦਾ ਹੈ, ਜਿਵੇਂ ਕਿ Guru Nanak dev Ji ਮਹਾਰਾਜ ਸੱਚੇ ਪਾਤਸ਼ਾਹ Japji sahib Ji ਵਿੱਚ ਉਚਾਰਨ ਕਰਦੇ ਹਨ, ਆਖੇ ਮੰਗੇ ਦੇ ਦੇ, ਦਾਤ ਕਰੇ ਦਾਤਾਰ। ਇਹਦਾ ਮਤਲਬ ਇਹ ਹੈ ਸਾਧ ਸੰਗਤ ਜੀ, ਜਦੋਂ ਅਸੀਂ ਉਸ Akal purakh ਅੱਗੇ ਅਰਦਾਸ ਕਰਕੇ ਜਾਂ ਮਨ ਦੇ ਵਿਚਾਰਾਂ ਰਾਹੀਂ ਕੁਛ ਵੀ ਹਰ ਵਕਤ ਸੋਚਦੇ ਹਾਂ, ਭਾਵ ਅਸੀਂ ਉਸ ਚੀਜ਼ ਵੱਲ ਆਕਰਸ਼ਿਤ ਹਾਂ ਕਿ ਸਾਨੂੰ ਆਹ ਚੀਜ਼ ਚਾਹੀਦੀ ਹੈ, ਜਾਂ ਫਿਰ ਨਹੀਂ ਵੀ ਚਾਹੀਦੀ ਤਾਂ ਅਸੀਂ ਉਸ ਚੀਜ਼ ਬਾਰੇ ਸੋਚ ਰਹੇ ਹਾਂ। ਉਹ ਸੋਚੀ ਹੋਈ ਚੀਜ਼, ਜਿਹੜੀ ਅਸੀਂ ਜ਼ਿਆਦਾ ਚੀਜ਼ ਨੂੰ ਸੋਚਦੇ ਹਾਂ, ਉੱਧਰ ਸਾਡੀ ਊਰਜਾ ਜ਼ਿਆਦਾ ਲੱਗਦੀ ਹੈ, ਇਸ ਕਰਕੇ ਉਹ ਚੀਜ਼ ਸਾਡੇ ਵੱਲ ਖਿੱਚੀ ਆਉਂਦੀ ਹੈ। ਜਾਣੇ ਅਣਜਾਣੇ ਦੇ ਵਿੱਚ ਜਦੋਂ ਅਸੀਂ ਉਸ ਚੀਜ਼, ਮਾੜੀ ਚੀਜ਼ ਬਾਰੇ ਸੋਚਦੇ ਹਾਂ ਜਿਹੜੀ ਸਾਨੂੰ ਨਹੀਂ ਚਾਹੀਦੀ, ਜ਼ਿਆਦਾਤਰ ਲੋਕ ਤਾਂ ਉਹ ਚੀਜ਼ ਬਾਰੇ ਸੋਚਦੇ ਹਨ ਜਿਹੜੀ ਚੀਜ਼ ਸਾਨੂੰ ਨਹੀਂ ਚਾਹੀਦੀ, ਕਿ ਕਿਸੇ ਨੇ ਮੇਰੇ ਨਾਲ ਇਸ ਤਰ੍ਹਾਂ ਕਰਤਾ, ਮੇਰੇ ਨਾਲ ਬੁਰਾ ਕਰਤਾ, ਜਾਂ ਮੇਰੇ ਕੋਲ ਪੈਸਾ ਨਹੀਂ ਹੈ, ਕਲਾ ਕਲੇਸ਼ ਹੈ, ਫਿਰ ਉਹ ਸਾਡੇ ਕੋਲ ਵਾਪਸ ਹੀ ਚੀਜ਼ ਆਉਂਦੀ ਹੈ। ਇਸੇ ਤਰ੍ਹਾਂ Law of attraction ਜੋ ਬੁੱਕਸ ਵਿੱਚ ਕਹਿੰਦਾ ਹੈ, ਉਹਦੇ ਵਿੱਚ ਲੇਖਕ ਇਹ ਲਿਖਦੇ ਹਨ ਕਿ Law of attraction, ਜੋ ਅਸੀਂ ਮਨ ਵਿੱਚ ਜਿਸ ਚੀਜ਼ ਉੱਤੇ ਫੋਕਸ ਕਰਦੇ ਹਾਂ, ਜਿਹੜੀ ਚੀਜ਼ ਬਾਰੇ ਸੋਚਦੇ ਹਾਂ, ਉਹ ਸਾਡੇ ਕੋਲ ਆਉਂਦੀ ਹੈ, ਚਾਹੇ ਉਹ ਚੰਗੀ ਹੋਵੇ, ਚਾਹੇ ਉਹ ਮਾੜੀ ਹੋਵੇ। ਇਸ ਕਰਕੇ ਜਿਸ ਤਰ੍ਹਾਂ ਸਾਡੇ ਜਿਹੜੇ ਸ਼ਬਦ ਹਨ, ਉਹ ਵੀ ਬਹੁਤ ਜ਼ਿਆਦਾ ਕੰਮ ਕਰਦੇ ਹਨ। ਸ਼ਬਦ ਵੀ ਇੱਕ ਊਰਜਾ ਜੋ ਹੈ ਉਤਪੰਨ ਕਰਦੇ ਹਨ। ਸ਼ਬਦਾਂ ਦਾ ਮਤਲਬ ਇਹ ਹੈ ਕਿ ਜਾਣੇ ਅਣਜਾਣੇ ਵਿੱਚ ਅਸੀਂ ਜੋ ਬੋਲਦੇ ਹਾਂ, ਜ਼ਿਆਦਾਤਰ ਤੇ ਸਾਨੂੰ ਜਾਣਕਾਰੀ ਨਹੀਂ ਹੁੰਦੀ ਕਿ ਅਸੀਂ ਕੀ ਬੋਲ ਰਹੇ ਹਾਂ, ਹਮੇਸ਼ਾ ਗਲਤ ਹੀ ਸ਼ਬਦਾਂ ਦਾ ਉਚਾਰਨ ਕਰਦੇ ਹਾਂ, ਜਿਵੇਂ ਕਿ ਮੈਂ ਲੇਟ ਨਾ ਹੋ ਜਾਵਾਂ। ਇੱਥੇ ਜੋ ਕੁਦਰਤ ਦਾ ਅਸੂਲ ਹੈ, ਉਹਦੇ ਵਿੱਚ ਇਹ ਹੈ ਕਿ ਕੁਦਰਤ ਜੋ ਹੈ ਉਹ ਨਾ ਨਹੀਂ ਸਮਝਦੀ, ਉੱਥੇ ਨਾ ਦਾ ਕੋਈ ਮਤਲਬ ਨਹੀਂ ਹੈ। ਮੈਂ ਲੇਟ ਨਾ ਹੋ ਜਾਵਾਂ, ਨਾ ਜੋ ਹੈ ਕੱਟੀ ਜਾਂਦੀ ਹੈ, ਲੇਟ ਇਨਸਾਨ ਫਿਰ ਹੋ ਜਾਂਦਾ ਹੈ।
ਜਿਸ ਤਰ੍ਹਾਂ ਬੱਚੇ ਨੇ ਸਕੂਲ ਜਾਣਾ ਕਿ ਛੇਤੀ ਕਰ ਲਓ ਬੱਚੇ, ਕਿ ਲੇਟ ਨਾ ਹੋ ਜਾਈਏ, ਤਾਂ ਡੈਫੀਨੇਟਲੀ ਲੇਟ ਹੀ ਹੋ ਜਾਵਾਂਗੇ। ਫਿਰ ਜੇਕਰ ਅੱਗੇ ਟ੍ਰੈਫਿਕ ਨਾ ਹੋਵੇ, ਮੇਨ ਜੋ ਲਫ਼ਜ਼ ਹੈ ਉਹ ਟ੍ਰੈਫਿਕ ਹੈ, ਅੱਗੇ ਜਾਂਦਿਆਂ ਨੂੰ ਟ੍ਰੈਫਿਕ ਹੀ ਮਿਲੂਗੀ, ਮੈਂ ਫੇਲ ਨਾ ਹੋ ਜਾਵਾਂ, ਤੇ ਅੱਗੇ ਉਹ ਫੇਲ ਦਾ ਹੀ ਕੰਮ ਆ ਜਾਵੇਗਾ। ਇਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਜੋ ਮਨੁੱਖ ਨਹੀਂ ਚਾਹੁੰਦਾ, ਜ਼ਿਆਦਾ ਉਹਦੇ ਬਾਰੇ ਹੀ ਸੋਚਦਾ ਹੈ। ਇਸ ਕਰਕੇ ਇੱਥੇ Gurbani ਗੁਰੂ ਜੋ ਹੈ, ਉਹਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਸਾਨੂੰ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ Universe ਕੰਮ ਕਰਦਾ ਹੈ, ਕਿਸ ਤਰ੍ਹਾਂ ਅਸੀਂ ਆਪਣੇ ਵੱਲ ਚੀਜ਼ਾਂ ਨੂੰ ਆਕਰਸ਼ਿਤ ਕਰਦੇ ਹਾਂ। ਜੇਕਰ ਆਪਣੇ ਵੱਲ ਚੰਗੀਆਂ ਚੀਜ਼ਾਂ ਨੂੰ ਆਕਰਸ਼ਿਤ ਕਰਨਾ ਹੈ ਤਾਂ ਸਾਧ ਸੰਗਤ ਜੀ, ਜੋ ਚੀਜ਼ਾਂ ਮਾੜੀਆਂ ਹਨ ਉਹਨਾਂ ਬਾਰੇ ਕੋਸ਼ਿਸ਼ ਕਰੋ ਕਿ ਨਾ ਸੋਚੋ। ਪਰ ਇਹ ਕੰਮ ਇੰਨਾ ਆਸਾਨ ਨਹੀਂ ਹੈ, ਕਿਉਂਕਿ ਜੋ ਮਨ ਹੈ ਉਹ ਨਹੀਂ ਮੰਨਦਾ, ਕਿਉਂਕਿ ਮਨ ਜੋ ਦੇਖਦਾ ਹੈ ਸਾਹਮਣੇ ਉਹ ਹੀ ਮੰਨਦਾ ਹੈ। ਪਰ ਜੇਕਰ ਅਸੀਂ ਅਵਚੇਤਨ ਮਨ ਦੇ ਵਿੱਚ ਰੈਗੂਲਰ ਇਹ ਥਾਟ ਪਾਉਣੇ ਸ਼ੁਰੂ ਕਰ ਦਈਏ ਚੰਗੇ, ਤਾਂ ਹੌਲੀ ਹੌਲੀ ਉਹ ਮੰਨਣ ਲੱਗ ਜਾਂਦਾ ਹੈ, ਕਿਉਂਕਿ ਸਾਡਾ ਜੋ ਅਵਚੇਤਨ ਮਨ ਹੈ ਉਹ 95% ਕੰਮ ਕਰਦਾ ਹੈ, ਜੋ ਜਾਗਰਤ ਅਵਸਥਾ ਵਿੱਚ ਚੇਤਨ ਮਨ ਹੈ ਉਹ 5% ਕੰਮ ਕਰਦਾ ਹੈ। ਇਸ ਕਰਕੇ ਹੀ ਜਦੋਂ ਅਸੀਂ ਦਿਨ ਵਿੱਚ ਜੋ ਕੰਮ ਕਰਦੇ ਹਾਂ, ਉਹ ਅਵਚੇਤਨ ਮਨ ਉਹਨਾਂ ਨੂੰ ਸਟੋਰ ਕਰੀ ਜਾਂਦਾ ਹੈ, ਉਹਨਾਂ ਚੀਜ਼ਾਂ ਨੂੰ। ਇਸੇ ਕਰਕੇ Japji sahib Ji ਵਿੱਚ Guru Nanak dev Ji ਮਹਾਰਾਜ ਉਚਾਰਨ ਕਰਦੇ ਹਨ, ਅੰਮ੍ਰਿਤ ਵੇਲਾ ਸਾਚਾ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ। ਇਸ ਦੇ ਸਾਧ ਸੰਗਤ ਜੀ ਅਰਥ ਹਨ ਕਿ ਜਦੋਂ ਅਸੀਂ ਸਵੇਰੇ ਉੱਠਦੇ ਹਾਂ ਅੰਮ੍ਰਿਤ ਵੇਲੇ, ਉਸ ਵੇਲੇ ਜੋ ਚੰਗੀਆਂ ਰੂਹਾਂ ਧਰਤੀ ਤੇ ਮੌਜੂਦ ਹੁੰਦੀਆਂ ਹਨ, ਸਾਡੇ ਅਵਚੇਤਨ ਮਨ ਦਾ ਦਰਵਾਜ਼ਾ ਜੋ ਹੈ ਉਹ ਖੁੱਲ੍ਹਾ ਹੁੰਦਾ ਹੈ। ਜੋ ਅਸੀਂ ਉਸ ਵਕਤ ਵਿਚਾਰ ਚੰਗੇ ਮਾੜੇ ਕੁਛ ਵੀ ਕਰਦੇ ਹਾਂ, ਡਾਇਰੈਕਟ ਐਂਟਰੀ ਅਵਚੇਤਨ ਮਨ ਵਿੱਚ ਹੋ ਜਾਂਦੀ ਹੈ ਉਹਨਾਂ ਵਿਚਾਰਾਂ ਦੀ। ਤਾਂ ਦਿਨ ਵੀ ਉਹਨਾਂ ਵਿਚਾਰਾਂ ਦੇ ਆਧਾਰ ਤੇ ਤੇ ਹੌਲੀ ਹੌਲੀ ਜ਼ਿੰਦਗੀ ਉਹਨਾਂ ਆਧਾਰ ਤੇ ਵਿਚਾਰਾਂ ਤੇ ਚੱਲਣ ਲੱਗ ਜਾਂਦੀ ਹੈ। ਜੇਕਰ ਅਸੀਂ ਰੋਜ਼ ਚੰਗੇ ਵਿਚਾਰ ਅੰਮ੍ਰਿਤ ਵੇਲੇ ਉਸ ਅਵਚੇਤਨ ਮਨ ਦੇ ਵਿੱਚ ਪਾਈਏ, ਤਾਂ ਹੌਲੀ ਹੌਲੀ ਇੰਨਾ ਚੰਗਾ ਹੋਣ ਲੱਗ ਜਾਵੇਗਾ ਕਿ ਜਾਦੂ ਲੱਗਣ ਲੱਗ ਜਾਵੇਗਾ, ਜਿਹਨੂੰ ਹੁਣ Law of attraction ਕਿਹਾ ਜਾਂਦਾ ਹੈ।
ਇਸ ਕਰਕੇ ਗੁਰੂਆਂ ਨੇ ਤਾਂ ਸਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸ ਦਿੱਤਾ ਹੈ। ਮਨ ਇੰਨੀ ਛੇਤੀ ਨਹੀਂ ਮੰਨਦਾ, ਪਰ ਜੇਕਰ ਤੁਸੀਂ Gurbani ਗੁਰੂ ਨਾਲ ਜੁੜ ਜਾਵੋ ਤਾਂ Gurbani ਗੁਰੂ ਤੁਹਾਨੂੰ ਉੱਥੇ ਤੱਕ ਲੈ ਜਾਵੇਗੀ। ਜਿਸ ਤਰ੍ਹਾਂ ਕਿਹਾ ਗਿਆ ਹੈ, ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਇਹ ਜੋ ਨਾਮ ਹੈ, ਇਹ ਜਹਾਜ਼ ਹੈ ਜੋ ਸਾਨੂੰ ਉਸ ਪਾਰ ਲਾਉਂਦਾ ਹੈ। ਸਭ ਇੱਛਾਵਾਂ ਜੋ ਹਨ, ਉਹ ਪੂਰੀਆਂ ਹੋ ਜਾਂਦੀਆਂ ਹਨ। ਜਿਸ ਤਰ੍ਹਾਂ ਕਿ ਸੁਖਮਨੀ ਸਾਹਿਬ ਜੀ ਵਿੱਚ ਵੀ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਉਚਾਰਨ ਕਰਦੇ ਹਨ, ਜਨ ਮੇ ਬ੍ਰਹਮ, ਬ੍ਰਹਮ ਮੇ ਜਨ, ਆਪੇ ਆਪ ਨਹੀਂ ਕੁਛ ਭਰਮ। ਗੁਰੂ ਦੇ ਵਿੱਚ ਜੋ ਪਰਮਾਤਮਾ ਹੈ, ਪਰਮਾਤਮਾ ਦੇ ਵਿੱਚ ਹੀ ਇਹ ਮਨੁੱਖ ਹੈ। ਗੁਰਮੁਖ ਜੋ ਮਨੁੱਖ ਹੈ, ਉਹ ਉਸੇ ਵਿੱਚ ਹੀ ਹੈ। ਜੋਤ ਇੱਕੋ ਹੀ ਉਸੇ ਵਿੱਚੋਂ ਨਿਕਲੀ ਹੋਈ ਹੈ। ਇਸ ਨੂੰ ਲਫ਼ਜ਼ਾਂ ਦੇ ਵਿੱਚ ਬਿਆਨ ਕਰਨਾ ਬਹੁਤ ਹੀ ਔਖਾ ਹੈ, ਪਰ ਜੋ ਜਨ ਹੈ ਤੇ ਬ੍ਰਹਮ ਹੈ, ਉਹਦੇ ਵਿੱਚ ਕੋਈ ਫਰਕ ਨਹੀਂ ਹੈ, ਪਰ ਇਸ ਨੂੰ ਅਸੀਂ ਪ੍ਰਗਟ ਕਰਨਾ ਹੈ। ਹਰ ਇੱਕ ਨਹੀਂ ਇਸ ਨੂੰ ਪ੍ਰਗਟ ਕਰਦਾ, ਪਰ ਜੇਕਰ ਇਹ ਸੋਝੀ ਆ ਜਾਵੇ ਤਾਂ ਜ਼ਿੰਦਗੀ ਇੰਨੀ ਸੌਖੀ ਤੇ ਹਰ ਇੱਕ ਪਦਾਰਥ ਮਿਲੇਗਾ। ਪਦਾਰਥ ਕੰਧਾਂ ਟੱਪ ਟੱਪ ਕੇ ਵੀ ਆਉਣਗੇ। ਸਾਧ ਸੰਗਤ ਜੀ, ਅਸੀਂ ਤੁਹਾਨੂੰ ਆਪਣੇ ਅਨੁਭਵ ਦੱਸਦੇ ਹਾਂ। ਅਸੀਂ ਹਮੇਸ਼ਾ ਪੈਸੇ ਬਾਰੇ ਜੋ ਸੀ ਉਹ ਪੋਜ਼ਿਟਿਵ ਹੀ ਸੋਚਦੇ ਸੀ। ਸਾਨੂੰ ਨਹੀਂ ਪਤਾ ਸੀ ਕਿ ਪੈਸਾ ਕਿੱਥੋਂ ਆਉਣਾ ਹੈ, ਕਿੱਦਾਂ ਆਉਣਾ ਹੈ, ਕੀ ਹੋਣਾ ਹੈ, ਕੀ ਬਿੱਧ ਬਣਨੀ ਹੈ। ਜਦੋਂ ਛੋਟੇ ਵੀ ਸੀ, ਜਵਾਨੀ ਵਿੱਚ ਵੀ, ਟੀਨੇਜਰ ਏਜ ਸੀ, 15-16 ਸਾਲ ਸੀ ਉਮਰ, ਉਸ ਵਕਤ ਅਸੀਂ ਇਹ ਸੋਚਦੇ ਸੀ, ਜਦੋਂ ਕੋਈ ਸਾਨੂੰ ਚੀਜ਼ ਅਸੀਂ ਦੇਖਦੇ ਸੀ, ਅਸੀਂ ਕਹਿੰਦੇ ਸੀ ਅਸੀਂ ਖੁਦ ਲੈਣੀ ਆ, ਸਾਨੂੰ ਰੱਬ ਆਪ ਦੇਵੇਗਾ ਇਹ ਚੀਜ਼। ਦੇਖੋ, ਜ਼ਿੰਦਗੀ 'ਚ ਚੀਜ਼ਾਂ, ਪੈਸਾ, ਘਰ, ਕਾਰਾਂ ਇੱਦਾਂ ਆ ਗਈਆਂ ਕਿ ਸਾਨੂੰ ਖੁਦ ਨੂੰ ਨਹੀਂ ਪਤਾ ਲੱਗਾ ਵੀ ਉਹ ਕਿੱਥੋਂ ਕਿੱਦਾਂ ਰੱਬ ਨੇ ਸੰਜੋਗ ਬਣਾਏ ਆ। ਇਸ ਕਰਕੇ ਜੋ ਤੁਸੀਂ ਮਨ ਵਿੱਚ ਪੂਰੇ ਪਾਵਰ ਨਾਲ ਸੋਚੋਗੇ ਨਾ, ਉਹ ਜ਼ਰੂਰ ਹੀ ਹੋਵੇਗਾ। ਪਰ ਇਹ ਪਾਵਰ ਸਾਨੂੰ Gurbani ਗੁਰੂ ਤੋਂ ਹੀ ਮਿਲਦੀ ਹੈ, ਕਿਉਂਕਿ ਮਨ ਇੰਨੀ ਆਸਾਨੀ ਨਾਲ ਨਹੀਂ ਮੰਨਦਾ। ਇਸ ਕਰਕੇ Gurbani ਗੁਰੂ ਨੂੰ ਪੜ੍ਹੋ ਨਾ ਇਕੱਲਾ, ਉਸ ਨੂੰ ਜਦੋਂ ਤੁਸੀਂ ਵਿਚਾਰੋਗੇ ਨਾ, ਤਾਂ ਤੁਹਾਨੂੰ ਸਮਝ ਆਊਗੀ ਵੀ ਇਹ Law of attraction ਜਿਹੜਾ ਹੈ, ਇਹ ਕਿਸ ਤਰ੍ਹਾਂ ਕੰਮ ਕਰਦਾ ਹੈ, ਇਸ ਨੇ ਕਿੱਦਾਂ ਕੰਮ ਕਰਨਾ, ਅਸੀਂ ਇਸ ਨੂੰ ਕਿਸ ਤਰ੍ਹਾਂ ਵਰਤਣਾ ਹੈ। Gurbani ਗੁਰੂ ਦੇ ਵਿੱਚ ਸਭ ਕੁਝ ਲਿਖਿਆ ਹੈ। Japji sahib Ji ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰ ਹੈ। ਇਸ ਕਰਕੇ ਜੇਕਰ Japji sahib Ji ਨੂੰ ਹੀ ਅਰਥਾਂ ਦੇ ਨਾਲ ਸਮਝ ਲਈਏ, ਤਾਂ ਫਿਰ ਅਸੀਂ ਪੂਰੀ ਤਰ੍ਹਾਂ ਉਹ Law of attraction ਤੇ ਕੰਮ ਕਰ ਸਕਦੇ ਹਾਂ। ਚੀਜ਼ਾਂ ਸਾਡੇ ਵੱਲ ਖਿੱਚੀਆਂ ਆਉਣਗੀਆਂ। ਮਨੁੱਖ ਜਾਂ ਇੱਥੋਂ ਜੋ ਇਸ ਧਰਤੀ ਤੇ ਚੀਜ਼ ਹੈ, ਉਹ ਸਭ ਇੱਕ ਕੰਪਨ ਵਿੱਚ ਹੈ, ਉਸ ਵਿੱਚ ਊਰਜਾ ਹੈ। ਹੁਣ ਜੋ ਅਸੀਂ ਵਿਚਾਰ ਬੋਲਦੇ ਸੋਚਦੇ ਹਾਂ ਜਾਂ ਮੂੰਹੋਂ ਸ਼ਬਦ ਬੋਲਦੇ ਹਾਂ, ਪਹਿਲਾਂ ਅਸੀਂ ਅੰਦਰ ਸੋਚਦੇ ਹਾਂ, ਫਿਰ ਉਸ ਸ਼ਬਦ ਦਾ ਉਚਾਰਨ ਕਰਦੇ ਹਾਂ। ਬਿਨਾਂ ਸੋਚੇ ਤੋਂ ਤਾਂ ਮਤਲਬ ਅੰਦਰ ਵਿਚਾਰ ਨਾ ਆਵੇ ਤਾਂ ਬਾਹਰੋਂ ਤੇ ਨਹੀਂ ਮਨੁੱਖ ਬੋਲ ਸਕਦਾ। ਪਹਿਲਾਂ ਹੁਣ ਅੰਦਰੋਂ ਅਸੀਂ ਕੁਛ ਸੋਚਾਂਗੇ ਤਾਂ ਫਿਰ ਉਸ ਗੱਲ ਨੂੰ ਬਾਹਰ ਬੋਲਾਂਗੇ ਜ਼ੁਬਾਨ ਰਾਹੀਂ। ਇਸ ਕਰਕੇ ਜਦੋਂ ਅਸੀਂ ਅੰਦਰ ਵਿਚਾਰ ਪੈਦਾ ਕਰਦੇ ਹਾਂ, ਸਾਡੇ ਅੰਦਰ ਨੈਗੇਟਿਵ ਵਿਚਾਰ ਜ਼ਿਆਦਾ ਆਉਂਦੇ ਹਨ। ਨੈਗੇਟਿਵਿਟੀ ਇਨਸਾਨ ਜ਼ਿਆਦਾ ਆਪਣੇ ਵੱਲ ਅਟਰੈਕਟ ਕਰਦਾ ਹੈ। ਜਦੋਂ ਨੈਗੇਟਿਵਿਟੀ ਅਟਰੈਕਟ ਕਰਦਾ ਹੈ ਤਾਂ ਉਹ ਸੋਚਦਾ ਨੈਗੇਟਿਵ ਹੈ, ਤਾਂ ਉਹ ਨੈਗੇਟਿਵ ਚੀਜ਼ਾਂ ਆਉਣਗੀਆਂ। ਕੁਦਰਤ ਦੇ ਵਿੱਚ ਸ਼ਬਦਾਂ ਦਾ ਕੋਈ ਮੁੱਲ ਨਹੀਂ ਹੈ। ਕੁਦਰਤ ਦੇ ਵਿੱਚ ਸਿਰਫ ਊਰਜਾ ਹੈ, ਉਹ ਸਿਰਫ ਭਾਵਨਾ ਨੂੰ ਸਮਝਦਾ ਹੈ। ਜੋ ਅਸੀਂ ਮਹਿਸੂਸ ਕਰਦੇ ਹਾਂ, ਜੋ ਅਸੀਂ ਅੰਦਰ ਸੋਚਦੇ ਹਾਂ, ਭਾਵਨਾ ਦੇ ਨਾਲ ਸਾਡਾ ਮਨ ਮਹਿਸੂਸ ਕਰਦਾ ਹੈ, ਉਹ ਚੀਜ਼ ਸਾਡੇ ਵੱਲ ਆਉਂਦੀ ਹੈ। ਮਨ ਦਾ ਕੰਮ ਹੈ ਕਿਸੇ ਦਾ ਚੰਗਾ ਦੇਖ ਕੇ ਉਸ ਵੱਲ ਜੈਲਸੀ ਫੀਲ ਕਰਨੀ, ਚੰਗਾ ਨਾ ਮਹਿਸੂਸ ਕਰਨਾ, ਬੁਰਾ ਸੋਚਣਾ, ਈਰਖਾ, ਦਵੈਸ਼, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਸੇ ਕਰਕੇ ਸਾਡੇ ਵੱਲ ਉਹ ਚੀਜ਼ਾਂ ਆਉਂਦੀਆਂ ਹਨ। ਆਪਣੇ ਮਨ ਨੂੰ ਇੰਨਾ ਪ੍ਰੇਮ ਨਾਲ ਭਰ ਲਈਏ, ਜੇਕਰ ਕਿਸੇ ਦੇ ਕੋਲ ਚੰਗੀ ਦੇਖੀਏ ਚੀਜ਼ ਤਾਂ ਕਹੀਏ ਸ਼ੁਕਰ ਆ ਰੱਬਾ ਤੇਰਾ, ਖੁਸ਼ੀ ਮਹਿਸੂਸ ਕਰੀਏ। ਦੇਖਿਓ ਕਿੱਦਾਂ ਉਹ ਚੀਜ਼ ਚੰਗੀ ਤੁਹਾਡੇ ਵੱਲ ਨੂੰ ਆਉਂਦੀ ਹੈ। ਕਿਸੇ ਦੇ ਦੁੱਖ ਵਿੱਚ ਦੁਖੀ ਹੋਈਏ, ਸੁੱਖ ਵਿੱਚ ਸੁਖੀ ਹੋਈਏ, ਤਾਂ ਸਾਨੂੰ ਆਪਣੇ ਆਪ ਵੱਲ ਉਹ ਚੀਜ਼ਾਂ ਚੰਗੀਆਂ ਆਉਣ ਲੱਗ ਜਾਣਗੀਆਂ। ਮਾੜੀਆਂ ਚੀਜ਼ਾਂ ਦਾ ਜੋ ਡੇਰਾ ਹੈ ਉਹ ਘਰ ਦੇ ਵਿੱਚੋਂ ਚੁੱਕਿਆ ਜਾਵੇਗਾ। ਇਸ ਨਾਲ ਡਰ, ਲੋਭ, ਮੋਹ, ਹੰਕਾਰ, ਭੈ ਸਭ ਕੁਝ ਦੂਰ ਹੋ ਜਾਂਦੇ ਹਨ। ਇਸੇ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਹਨ, ਨਿਰਭਉ ਜਪੋ ਤਾਂ ਭੈ ਜੋ ਹੈ ਉਹ ਮਿਟੇ। ਜਿੱਦਾਂ ਹੁਣ ਅਸੀਂ ਉਹ ਨਿਰਭਉ ਨੂੰ ਜਪਦੇ ਹਾਂ ਤਾਂ ਸਾਰੇ ਭੈ ਜੋ ਹਨ ਉਹ ਖਤਮ ਹੋ ਜਾਂਦੇ ਹਨ। ਇਸੇ ਕਰਕੇ Gurbani ਗੁਰੂ ਸਾਨੂੰ ਜਾਗਰੂਕਤਾ ਵਿੱਚ ਲਿਜਾਂਦੀ ਹੈ। ਪਰ ਜ਼ਿਆਦਾਤਰ ਲੋਕ ਦੁਨੀਆ ਦੇ ਪਦਾਰਥਾਂ ਨੂੰ ਮੰਗਦੇ ਹਨ, Gurbani ਗੁਰੂ ਨੂੰ ਸਿਰਫ ਇੱਕ ਪੜ੍ਹ ਕੇ ਕਿਤਾਬੀ ਰੂਪ ਵਿੱਚ ਰੱਖ ਦਿੰਦੇ ਹਨ, ਵਿਚਾਰਦੇ ਨਹੀਂ ਹਨ। ਜੇ ਵਿਚਾਰਨ ਲੱਗ ਜਾਵੇ ਤਾਂ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਣ ਤੇ ਸਭ ਕੁਝ ਸਾਡੇ ਕੋਲ ਆ ਜਾਵੇ। Law of attraction ਵੀ ਇਹੀ ਹੈ ਕਿ ਤੁਸੀਂ ਜਿਹੜੀ ਚੀਜ਼ ਚਾਹੁੰਦੇ ਹੋ ਪਹਿਲਾਂ ਆਪ ਉਸ ਤਰ੍ਹਾਂ ਬਣੋ। ਜੇ ਤੁਸੀਂ ਕਿਸੇ ਤੋਂ ਪ੍ਰੇਮ ਚਾਹੁੰਦੇ ਹੋ, ਆਪਣੇ ਮਨ 'ਚ ਇੱਦਾਂ ਪ੍ਰੇਮ ਭਰ ਲਵੋ ਕਿ ਹਰੇਕ ਨਾਲ ਪ੍ਰੇਮ ਕਰੋ, ਉਸ ਵਿੱਚ ਰੱਬ ਦਾ ਰੂਪ ਦੇਖੋ। ਤਪ ਪ੍ਰਸਾਦ ਸਵਈਏ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਚਾਰਨ ਕਰਦੇ ਹਨ, ਸਾਚ ਕਹੂੰ ਸੁਨ ਲੈ ਸਭੇ, ਜਿਨ ਪ੍ਰੇਮ ਕੀਓ ਤਿਨੇ ਹੀ ਪ੍ਰਭ ਪਾਇਓ।
ਜਦੋਂ ਅਸੀਂ ਮਨ ਨੂੰ ਪ੍ਰੇਮ ਦੇ ਨਾਲ ਭਰਦੇ ਹਾਂ ਤੇ ਸਾਡੇ ਵੱਲ ਚੀਜ਼ਾਂ ਆਪਣੇ ਆਪ ਹੀ ਆਉਂਦੀਆਂ ਹਨ। ਕਿਸੇ ਦੀ ਖੁਸ਼ੀ ਵਿੱਚ ਖੁਸ਼ ਤੇ ਦੁੱਖ ਵਿੱਚ ਦੁਖੀ ਹੋਈਏ ਕਿਸੇ ਦੇ 'ਚ, ਤਾਂ ਸਾਡੀ ਜ਼ਿੰਦਗੀ ਵਿੱਚੋਂ ਦੁੱਖ ਤਕਲੀਫਾਂ ਜੋ ਹਨ ਉਹ ਨਿਕਲ ਜਾਂਦੀਆਂ ਹਨ। ਪਰ ਇੱਥੇ ਇੱਕ ਗੱਲ ਹੋਰ ਹੈ ਕਿ ਮਨ ਦੇ ਵਿੱਚ ਇੱਕ ਟਾਈਮ ਸਿਰਫ ਇੱਕੋ ਹੀ ਖੁਆਇਸ਼ ਰੱਖਣੀ ਹੈ, ਕਿਉਂਕਿ ਜੇਕਰ ਅਸੀਂ ਮਨ ਦੇ ਵਿੱਚ ਬਹੁਤ ਸਾਰੀਆਂ ਖੁਆਇਸ਼ਾਂ ਰੱਖਾਂਗੇ ਤਾਂ ਊਰਜਾ ਬਿਖਰ ਜਾਂਦੀ ਹੈ। ਜੇਕਰ ਇੱਕ ਚੀਜ਼ ਬਾਰੇ ਸੋਚਾਂਗੇ ਉਸ ਬਾਰੇ, ਜੇਕਰ ਕੋਈ ਰਿਸ਼ਤਾ ਠੀਕ ਕਰਨਾ ਚਾਹੁੰਦੇ ਹੋ ਤੇ ਉਸ ਬਾਰੇ ਪ੍ਰੇਮ ਨਾਲ ਸੋਚਣ ਲੱਗ ਜਾਵੋ, ਉਸ ਤੱਕ ਊਰਜਾ ਖੁਦ ਬ ਖੁਦ ਪਹੁੰਚਣੀ ਸ਼ੁਰੂ ਹੋਵੇਗੀ। ਜੇਕਰ ਕਿਸੇ ਚੀਜ਼ ਨੂੰ ਪਾਉਣਾ ਚਾਹੁੰਦੇ ਹੋ, ਉਸ ਚੀਜ਼ ਨੂੰ ਉਸ ਬਾਰੇ ਸੋਚੋ, ਚੰਗਾ ਸੋਚੋ। ਉਹ ਚੀਜ਼ ਬਾਰੇ ਸੋਚਦੇ ਹੋਏ ਉਸ ਦੀ ਫੋਟੋ ਨੂੰ ਦੇਖੋ, ਉਸ ਦੇ ਪ੍ਰਾਈਜ਼ ਨੂੰ ਦੇਖੋ, ਸਭ ਕੁਛ ਦੀ ਪੜਤਾਲ ਕਰੋ। ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ BMW attract ਕੀਤੀ ਸੀ ਤਾਂ ਅਸੀਂ ਪਹਿਲਾਂ ਉਹਦੇ ਬਾਰੇ ਦੇਖਿਆ ਸੀ ਕਿ ਇਹ ਕਾਰ ਬਹੁਤ ਸੋਹਣੀ ਹੈ। ਫਿਰ ਉਸ ਕਾਰ ਬਾਰੇ ਦੇਖਦੇ ਹੋਏ ਉਸ ਦੇ ਪ੍ਰਾਈਜ਼, ਉਸ ਬਾਰੇ ਇਸ ਤਰ੍ਹਾਂ ਦੇਖਿਆ ਕਿੱਦਾਂ ਆ ਕਿੱਦਾਂ ਨਹੀਂ ਸਾਰੀ, ਉਹ ਫਿਰ ਸਾਨੂੰ ਕਾਰ ਸੜਕ ਦੇ ਉੱਤੇ ਵੀ ਦਿਸਣੀ ਸ਼ੁਰੂ ਹੋ ਗਈ। ਉਹ ਕਾਰ ਫਿਰ ਸਾਡੀ ਜ਼ਿੰਦਗੀ ਵਿੱਚ ਆਪਣੇ ਆਪ ਹੀ ਅਟਰੈਕਟ ਹੋ ਗਈ। ਇਸ ਤਰ੍ਹਾਂ ਘਰ, ਕਾਰਾਂ, ਸਭ ਕੁਛ ਹੀ ਅਟਰੈਕਟ ਹੋਇਆ ਤੇ ਅਬਰੋਡ ਸਭ ਕੁਛ, ਜੋ ਕੁਛ ਵੀ ਅਸੀਂ ਮਨ ਦੇ ਵਿੱਚ ਸੋਚਿਆ ਉਸ ਦੀ ਫੋਟੋ ਨੂੰ ਜਾਣੇ ਅਣਜਾਣੇ ਵਿੱਚ ਬਣਾਉਂਦੇ ਸੀ। ਉਸ ਵਕਤ ਸਾਨੂੰ ਇਸ Law of attraction ਬਾਰੇ ਪਤਾ ਨਹੀਂ ਸੀ, ਪਰ ਜਦੋਂ ਹੁਣ Gurbani ਗੁਰੂ ਦੇ ਨਾਲ ਮਨ ਇੰਨਾ ਕੁ ਜੁੜ ਗਿਆ ਹੈ ਕਿ ਪੂਰਾ ਵਿਸ਼ਵਾਸ ਹੈ ਉਸ 'ਤੇ, ਇਸ ਕਰਕੇ ਡਾਊਟ ਨਹੀਂ ਮਨ ਵਿੱਚ ਰੱਖਣਾ। ਮਨ ਦੇ ਵਿੱਚ ਇਹੋ ਹੀ ਸੋਚਣਾ ਹੈ ਕਿ ਸਾਨੂੰ ਆਹ ਚੀਜ਼ ਚਾਹੀਦੀ ਹੈ। ਜਦੋਂ ਤੁਸੀਂ ਉਸ ਚੀਜ਼ ਬਾਰੇ ਸੋਚਣ ਲੱਗਦੇ ਹੋ ਨਾ, ਤੇ Gurbani ਗੁਰੂ ਨੂੰ ਵਿਚਾਰ ਕੇ ਪੜ੍ਹਨ ਲੱਗ ਜਾਂਦੇ ਹੋ। ਨਾਮ ਜਪ ਕਰਨਾ ਬਹੁਤ ਹੀ ਚੰਗਾ ਹੈ। ਜਦੋਂ ਨਾਮ ਜਪ ਕਰਦੇ ਹਾਂ ਤਾਂ ਤਰੰਗਾਂ ਬ੍ਰਹਮੰਡ ਵਿੱਚ ਜਾਂਦੀਆਂ ਹਨ ਤੇ ਇੱਕ ਊਰਜਾ ਜੋ ਸਟਰੋਂਗ ਹੈ ਉਸ ਨੂੰ ਉਤਪੰਨ ਕਰਦੀਆਂ ਹਨ। ਜਦੋਂ ਉਤਪੰਨ ਹੁੰਦੀਆਂ ਹਨ, ਉਹ ਚੀਜ਼ਾਂ ਨੂੰ ਤੁਹਾਡੇ ਵੱਲ ਆਕਰਸ਼ਿਤ ਕਰਦੀਆਂ ਹਨ। ਇਹ ਬਿਲਕੁਲ ਨਹੀਂ ਸੋਚਣਾ ਹੈ ਵੀ ਉਹ ਚੀਜ਼ ਕਿੱਥੋਂ ਆਉਣੀ ਹੈ। ਬਸ ਇੱਕ ਚੀਜ਼ ਵੱਲ ਪਹਿਲਾਂ ਫੋਕਸ ਬਣਾਉਣਾ ਹੈ, ਜੋ ਚੀਜ਼ ਤੁਹਾਨੂੰ ਚਾਹੀਦੀ ਹੈ। ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੋਈ ਕਰਜ਼ਾ ਹੈ ਉਹ ਲਾਹੁਣਾ ਹੈ, ਕਰਜ਼ਾ ਸ਼ਬਦ ਨਹੀਂ ਵਰਤਣਾ ਉੱਥੇ। ਉੱਥੇ ਸੋਚਣਾ ਹੈ ਕਿ ਮੇਰੇ ਕੋਲ ਬਹੁਤ ਪੈਸਾ ਆ ਰਿਹਾ ਹੈ। ਪੈਸੇ ਦੀ ਫੋਟੋ ਦਿਮਾਗ ਦੇ ਅੰਦਰ ਬਣਾਉਣੀ ਹੈ। ਤਾਂ ਫਿਰ ਜੇ ਕੋਈ ਰਿਸ਼ਤਾ ਚੰਗਾ ਸ਼ੁਰੂ ਕਰਨਾ ਹੈ, ਜੇ ਕੋਈ ਤੁਹਾਡੇ ਮਨ ਵਿੱਚ ਉਸ ਰਿਸ਼ਤੇ ਨੂੰ ਲੈ ਕੇ ਈਰਖਾ ਹੈ ਪਰ ਫਿਰ ਵੀ ਠੀਕ ਕਰਨਾ ਚਾਹੁੰਦੇ ਹੋ, ਈਰਖਾ ਬਾਰੇ ਬਿਲਕੁਲ ਨਹੀਂ ਸੋਚਣਾ। ਜੋ ਕੁਛ ਮਾੜਾ ਹੋਇਆ ਹੈ ਉਹਦੇ ਬਾਰੇ ਤਾਂ ਬਿਲਕੁਲ ਨਹੀਂ ਸੋਚਣਾ। ਜੋ ਉਸ ਵਿੱਚ ਗੁਣ ਹੈ ਉਸ ਰਿਸ਼ਤੇ 'ਚ, ਉਸ ਗੁਣਾਂ ਨੂੰ ਦੇਖਣਾ ਹੈ ਵੀ ਗੁਣ ਕੀ ਹਨ। ਇਸੇ ਤਰ੍ਹਾਂ ਜੇਕਰ ਕਿਤੇ ਬਾਹਰ ਵੀ ਜਾਣਾ ਚਾਹੁੰਦੇ ਹੋ, ਵਿਦੇਸ਼ ਵਿੱਚ ਚਾਹੁੰਦੇ ਹੋ ਜਾਣਾ, ਤੇ ਤੁਹਾਡਾ ਵੀਜ਼ਾ ਰਿਫਿਊਜ਼ ਹੋ ਰਿਹਾ ਜਾਂ ਕੰਮ ਨਹੀਂ ਬਣ ਰਿਹਾ, ਰਿਫਿਊਜ਼ਲ ਬਾਰੇ ਜਾਂ ਕੰਮ ਨਹੀਂ ਬਣ ਰਿਹਾ ਉਹ ਨਹੀਂ ਸੋਚਣਾ ਹੈ। ਸਿਰਫ ਇਹੋ ਸੋਚਣਾ ਹੈ ਕਿ ਮੈਂ ਉੱਥੇ ਜਾ ਕੇ ਕੀ ਕਰਨਾ ਹੈ, ਕਿੱਦਾਂ ਮੈਂ ਜਾ ਰਿਹਾ, ਕਿੱਦਾਂ ਮੈਂ ਜਹਾਜ਼ 'ਚ, ਪਲੇਨ 'ਚ ਬੈਠ ਰਹੇ ਹਾਂ ਜਾਂ ਬੈਠ ਰਹੀ ਹਾਂ, ਜਾਂ ਮੈਂ ਉੱਥੇ ਜਾ ਕੇ ਐਦਾਂ ਦੀ ਜ਼ਿੰਦਗੀ ਮੇਰੀ ਵਧੀਆ ਹੋਵੇਗੀ। ਬਸ ਇਹ ਤੁਸੀਂ ਕਲਪਨਾ ਮਨ ਦੇ ਅੰਦਰ ਕਰਨੀ ਹੈ। ਜਦੋਂ ਤੁਸੀਂ ਕਿਸੇ ਚੀਜ਼ ਬਾਰੇ ਚੰਗੀ ਕਲਪਨਾ ਕਰੋਗੇ ਨਾ, ਉਸ ਵਕਤ ਉਹ Akal purakh ਪਰਮਾਤਮਾ ਜੋ ਅਸੀਮ ਹੈ, ਜਿਸ ਦੀ ਕੋਈ ਸੀਮਾ ਨਹੀਂ, ਬੇਅੰਤ ਹੈ, ਉਹ ਇਸ ਤਰ੍ਹਾਂ ਦੇ ਰਸਤੇ ਕੱਢ ਦੇਵੇਗਾ ਕਿ ਤੁਹਾਨੂੰ ਪਤਾ ਵੀ ਨਹੀਂ ਲੱਗੂਗਾ। ਉਹ ਰਸਤਾ ਤੁਹਾਡੇ ਸਾਹਮਣੇ ਆ ਜਾਊਗਾ। ਫਿਰ ਤੁਹਾਨੂੰ ਇਹ ਅਹਿਸਾਸ ਵੀ ਹੋ ਜਾਵੇਗਾ ਕਿ ਉਸੇ ਪਰਮਾਤਮਾ ਨੇ ਰਸਤਾ ਮੈਨੂੰ ਦਿਖਾਇਆ ਹੈ, ਮੈਨੂੰ ਇੱਥੇ ਤੁਰਨਾ ਚਾਹੀਦਾ ਹੈ। ਜਦੋਂ ਤੁਸੀਂ ਉਸ ਰਸਤੇ ਦੇ ਉੱਤੇ ਤੁਰੋਗੇ ਤਾਂ ਉਹ ਰਸਤਾ ਤੁਹਾਨੂੰ ਮੰਜ਼ਿਲ ਵੱਲ ਲੈ ਜਾਵੇਗਾ। ਉਹ ਰਸਤਾ ਹੋ ਸਕਦਾ ਗਾਹਾਂ ਕੋਈ ਹੋਰ ਰਸਤੇ ਕੱਢੇ, ਹੋਰ ਰਸਤੇ ਕੱਢੇ। ਕਈ ਵਾਰੀ ਜ਼ਿੰਦਗੀ ਦੇ ਵਿੱਚ ਮਾੜੇ ਕੰਮ ਵੀ ਹੋ ਜਾਂਦੇ ਹਨ ਕਿ ਸਾਨੂੰ ਲੱਗਦਾ ਹੈ ਕਿ ਅਸੀਂ ਤਾਂ ਇਹ ਸੋਚ ਰਹੇ ਸੀ ਚੰਗਾ, ਪਰ ਉਹ ਰਸਤਾ ਇਸ ਕਰਕੇ ਬੰਦ ਹੁੰਦਾ ਹੈ ਕਿ ਅਗਲਾ ਦਰਵਾਜ਼ਾ ਜੋ ਹੈ ਉਹ ਖੁੱਲ੍ਹ ਸਕੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।